ਬੋਲੀਏ ਗੋਵਰਧਨਧਾਰੀ ਭਗਵਾਨ ਕੀ ਜੈ। ਹਰ ਸਾਲ ਦੀ ਤਰ੍ਹਾਂ ਅੱਜ ਭਗਵਾਨ ਗੋਵਰਧਨ ਜੀ ਦਾ ਪੁਰਾਤਨ ਮੰਦਿਰ ਸ਼੍ਰੀ ਰੌਂਡੀਵਾਲਾ ਸ਼ਿਵਾਲਾ ਅਨੰਦਪੁਰ ਸਾਹਿਬ ਵਿਖੇ ਮਨਾਇਆ ਗਿਆ। ਇਹ ਤਿਉਹਾਰ ਜਿਹੜਾ ਹੈਗਾ ਹੈ, ਇਹ ਗੋਵਰਧਨ ਭਗਵਾਨ ਦਾ, ਕ੍ਰਿਸ਼ਨ ਭਗਵਾਨ ਨੇ ਗੋਵਰਧਨ ਪਰਬਤ ਨੂੰ ਜਿਹੜਾ ਹੈ ਉਹ ਆਪਣੀ ਉਂਗਲੀ ਦੇ ਉੱਪਰ ਉਠਾ ਕੇ ਉੱਥੇ ਦੇ ਜਿਹੜੇ ਪਿੰਡ ਦੇ ਨਿਵਾਸੀ ਸੀਗੇ, ਉਹਨਾਂ ਦੀ ਰੱਖਿਆ ਕੀਤੀ ਸੀਗੀ। ਇਹ ਉਸ ਉਪਲਕਸ਼ ਦੇ ਵਿੱਚ ਹਰ ਸਾਲ ਸ਼ਿਵਾਲਾ ਰੌਂਡੀਵਾਲਾ ਵਿੱਚ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈਗਾ। ਇਹ ਸਾਰਾ ਤਿਉਹਾਰ ਜਿਹੜਾ ਹੈਗਾ ਹੈ, ਇਹ ਅਨੰਦਪੁਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼ਿਵਾਲਾ ਮੰਦਿਰ ਕਮੇਟੀ ਜਿਹੜੀ ਹੈਗੀ ਹੈ, ਉਹ ਮਨਾਉਂਦੀ ਹੈਗੀ ਹੈ। ਇਹ ਤਿਉਹਾਰ ਸਾਡੇ ਜਿਹੜਾ ਹੈਗਾ ਸ਼ੁਰੂਆਤ ਹੈ ਇਸ ਤਿਉਹਾਰ ਦੀ, ਲਗਭਗ ਉੱਨੀ ਸੌ ਇਕਤਾਲੀ ਈਸਵੀ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਸੀਗੀ। ਇਹ ਸ਼ਹਿਰ ਦੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੇ ਇਸ ਤਿਉਹਾਰ ਨੂੰ ਸ਼ੁਰੂ ਕੀਤਾ ਸੀਗਾ। ਇਸ ਦੇ ਵਿੱਚ ਸਾਰੀਆਂ ਕੀਰਤਨ ਮੰਡਲੀਆਂ ਜਿਹੜੀਆਂ ਹੈਗੀਆਂ ਅਨੰਦਪੁਰ ਸਾਹਿਬ ਦੀਆਂ, ਉਹ ਭਾਗ ਲੈਂਦੀਆਂ ਹੈਗੀਆਂ ਔਰ ਭਗਵਾਨ ਨੂੰ ਜਿਹੜਾ ਹੈਗਾ ਹੈ ਉਹ ਛੱਪਨ ਭੋਗ ਜਿਹੜਾ ਵਿਸ਼ੇਸ਼ ਪ੍ਰਕਾਰ ਦਾ ਤਿਆਰ ਕੀਤਾ ਜਾਂਦਾ ਹੈ, ਉਹ ਲੱਗਦਾ ਹੈ ਔਰ ਭਗਵਾਨ ਦਾ ਸੰਕੀਰਤਨ ਹੁੰਦਾ ਹੈ, ਭਗਵਾਨ ਦਾ ਜਿਹੜਾ ਹੈ ਅਰਚਨ ਵੰਦਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇੱਕ ਵਜੇ ਜਿਹੜਾ ਹੈ ਭਗਵਾਨ ਨੂੰ ਭੋਗ ਲਗਾ ਕੇ ਜਿਹੜਾ ਹੈ ਭੰਡਾਰਾ ਸ਼ੁਰੂ ਹੋ ਜਾਂਦਾ ਹੈ ਔਰ ਸਾਰੀਆਂ ਸੰਗਤਾਂ ਇਸ ਦੇ ਵਿੱਚ ਹੁੰਮ ਹੁਮਾ ਕੇ ਭਾਗ ਲੈਂਦੀਆਂ ਹੈਗੀਆਂ। ਇਹ ਤਿਉਹਾਰ ਇਸੀ ਤਰ੍ਹਾਂ ਹਰ ਵਰਸ਼ ਦੀਪਾਵਲੀ ਤੋਂ ਦੂਸਰੇ ਦਿਨ, ਉਸ ਦਿਨ ਜਿਸ ਦਿਨ ਅਸੀਂ ਵਿਸ਼ਵਕਰਮਾ ਡੇ ਵੀ ਕਹਿੰਦੇ ਹੈਗੇ ਆ, ਔਰ ਗੋਵਰਧਨ ਪੂਜਨ ਜਿਹੜਾ ਉਤਸਵ ਹੈ, ਉਹ ਇਸੀ ਦਿਨ ਜਿਹੜਾ ਹੈ ਉਹ ਇਹ ਮਨਾਇਆ ਜਾਂਦਾ ਹੈਗਾ। ਬੋਲੀਏ ਸ਼੍ਰੀ ਗੋਵਰਧਨਧਾਰੀ ਭਗਵਾਨ ਕੀ ਜੈ।
ਮੇਰਾ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਕੌਸ਼ਲਿਆ ਕੇ ਪਿਆਰੇ।
ਬਹਿਤੀ ਰਹੀ ਗੀਤਾ ਕੀ ਧਾਰਾ ਗਨ ਸਦਾ ਦੁਆਰੇ ਨਾਥ